ਮੁਨੀਮ ਖਾਨ ਸੀ ਪ੍ਰਾਈਮ ਮਿਨਿਸਟਰ। ਮੁਨੀਮ ਖਾਨ ਮੌਕੇ ਤੇ ਪਹੁੰਚਿਆ, ਸਵਾਲ ਕੀਤਾ, ਬੰਦਾ ਸਿੰਘ, ਤੁਸੀਂ ਇਹ ਕਹਿੰਦੇ ਹੁੰਦੇ ਸੀ ਕਿ ਤੁਹਾਡਾ ਪੈਗੰਬਰ ਦੋਵਾਂ ਜਹਾਨਾਂ 'ਚ ਤੁਹਾਡਾ ਮਦਦਗਾਰ ਹੈ, ਬੇਅੰਤ ਤਾਕਤਾਂ ਦਾ ਮਾਲਕ ਹੈ, ਹੁਣ ਤੈਨੂੰ ਬੰਦੀ ਬਣਾ ਰੱਖਿਆ ਸੀ, ਕਸ਼ਟ ਦਿੱਤੇ ਜਾ ਰਹੇ ਨੇ, ਹੁਣ ਤੇਰਾ ਗੁਰੂ ਤੇਰੀ ਮਦਦ ਵਾਸਤੇ ਕਿਉਂ ਨਹੀਂ ਆਉਂਦਾ? ਬਾਬਾ ਬੰਦਾ ਸਿੰਘ ਜੀ ਦਾ ਉੱਤਰ, ਮੇਰਾ ਪੈਗੰਬਰ ਗੁਰੂ ਬੇਅੰਤ ਸ਼ਾਨਾਂ, ਤਾਕਤਾਂ ਤੇ ਬਰਕਤਾਂ ਦਾ ਮਾਲਕ ਹੈ, ਬੇਅੰਤ ਮਿਹਰਬਾਨ। ਜਦੋਂ ਤੂੰ ਸੰਸਾਰ ਤੇ ਜ਼ੁਲਮ ਸ਼ੁਰੂ ਕਰਦਾ ਹੈ ਤਾਂ ਮੇਰਾ ਪਿਤਾ ਮੈਨੂੰ ਥਾਪੜਾ ਦੇ ਕੇ ਭੇਜਦਾ ਕਿ ਇਸ ਜ਼ੁਲਮ ਦਾ ਖਾਤਮਾ ਕਰ। ਅਜਿਹਾ ਕਰਦੇ ਹਾਂ, ਮੈਂ ਉਹਨਾਂ ਦਾ ਬੱਚਾ, ਮੈਂ ਬੰਦਾ, ਬੰਦੇ ਤੋਂ ਕੋਈ ਗਲਤੀ ਹੋ ਸਕਦੀ ਹੈ। ਮੇਰਾ ਪਿਤਾ ਸੰਸਾਰ ਨੂੰ ਨਿਆਂ ਦੇਣ ਵਾਲਾ ਹੈ, ਸੰਭਵ ਹੈ ਕਿ ਮੇਰੇ ਤੋਂ ਕੋਈ ਗੁਸਤਾਖੀ ਹੋਈ ਹੋਵੇ। ਮੈਨੂੰ ਇੰਨਾ ਪਿਆਰ ਕਰਦੇ ਨੇ ਮਹਾਰਾਜ ਕਿ ਇਸ ਧਰਤੀ ਉੱਤੇ ਮੇਰੇ ਗੁਨਾਹਾਂ ਦੀ ਸਜ਼ਾ ਦੇ ਕੇ ਅਗਲੇ ਸੰਸਾਰ 'ਚ ਮੈਨੂੰ ਆਪਣੇ ਚਰਨਾਂ ਦੇ ਨਜ਼ਦੀਕ ਰੱਖਣਗੇ। ਮਾਨਯੋਗ ਸਾਧ ਸੰਗਤ, ਆਰਨਲਡ ਤਾਇਨਬੀ ਸੰਸਾਰ ਦਾ ਬੇਅੰਤ ਵੱਡਾ ਇਤਿਹਾਸਕਾਰ ਹੈ। ਇਸ ਵਕਤ ਉਹਨਾਂ ਤੋਂ ਵੱਡਾ ਇਤਿਹਾਸਕਾਰ ਕੋਈ ਨਹੀਂ। ਉਹ ਲਿਖਦੇ ਨੇ ਕਿ ਤੁਸੀਂ ਚਾਹੇ ਬੰਦੇ ਨੂੰ ਪਰਖਣਾ ਹੋਵੇ, ਚਾਹੇ ਕਿਸੇ ਕੌਮ ਨੂੰ ਪਰਖਣਾ ਹੋਵੇ, ਚਾਹੇ ਕਿਸੇ ਦੇਸ਼ ਨੂੰ ਪਰਖਣਾ ਹੋਵੇ, ਉਦੋਂ ਪਰਖੋ ਜਦੋਂ ਸੰਕਟ 'ਚ ਫਸਿਆ ਹੋਇਆ ਸੀ। ਸੰਕਟ 'ਚੋਂ ਕਿਹੋ ਜਿਹਾ ਵਰਤਾਅ ਕਰਦਾ, ਫਿਰ ਤੁਹਾਨੂੰ ਪਤਾ ਲੱਗੇਗਾ ਉਹ ਕੌਮ ਕਹੀ ਜੀ, ਉਹ ਬੰਦਾ ਕਿਹੋ ਜਿਹਾ। ਸੰਕਟ 'ਚ ਫਸੇ ਨੇ ਬਾਬਾ ਬੰਦਾ ਸਿੰਘ। ਸੰਕਟ 'ਚ ਅਸੀਂ ਕੀ ਕਹਿ ਦਿੰਦੇ ਹਾਂ? ਰੱਬ ਕਿੱਥੇ ਆ ਹੁਣ, ਰੱਬ ਸਾਡੀ ਮਦਦ ਕਿਉਂ ਨਹੀਂ ਕਰਦਾ? ਬਾਬਾ ਬੰਦਾ ਸਿੰਘ ਜੀ ਇਹ ਕਹਿ ਰਹੇ ਨੇ ਗੁਸਤਾਖੀ ਹੋਈ ਹੋਏਗੀ, ਮਹਾਰਾਜ ਕਰਦੇ ਨੇ ਪ੍ਰੇਮ, ਸਜ਼ਾਵਾਂ ਦੇ ਕੇ ਆਪਣੇ ਚਰਨਾਂ 'ਚ ਰੱਖਣਗੇ।